ਲੈ ਵੀ ਮਿੱਤਰੋ, ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਵੀਡੀਓ ਹੈਗੀ ਹੈ ਕੰਮ ਵਾਲੀ, ਠੀਕ ਹੈ ਜੀ। ਵੀਰ ਸੁਣ ਲਿਆ ਕਰੋ ਸਾਰੀ ਵੀਡੀਓ, ਫਿਰ ਜਾ ਕੇ ਤੁਸੀਂ ਕਮੈਂਟ ਜਾਂ ਮੈਸੇਜ ਕਰਿਆ ਕਰੋ, ਠੀਕ ਹੈ ਜੀ, ਵੀ ਕਿਹੜੀ ਰਿਕੁਆਇਰਮੈਂਟ ਮੰਗੀ ਵੀ ਹੈ, ਮੰਨ ਲਓ ਉਹਨਾਂ ਨੇ ਕਿਹੜਾ ਬੰਦਾ ਚਾਹੀਦਾ ਉਹਨਾਂ ਨੂੰ, ਜਾਂ ਉਹਨਾਂ ਨੂੰ ਕਿਹੜੇ ਕੰਮ ਵਾਸਤੇ ਬੰਦਾ ਚਾਹੀਦਾ, ਕਿਹੜੇ ਪੇਪਰ ਵਾਲਾ ਬੰਦਾ ਚਾਹੀਦਾ, ਠੀਕ ਹੈ ਜੀ। ਇਹ ਗੱਲ ਦਾ ਮੇਰਾ ਵੀਰ ਧਿਆਨ ਰੱਖਿਆ ਕਰੋ ਤੇ ਹੁਣ ਵੀਡੀਓ ਪੂਰੀ ਸੁਣਿਓ। ਬੰਦਾ ਚਾਹੀਦਾ ਇੱਕ ਜਿਹਨੂੰ ਪੀਜ਼ਾ ਆਉਂਦਾ ਹੋਵੇ, ਹੈ ਨਾ, ਪੀਜ਼ਾ ਆਉਂਦਾ ਹੋਵੇ, ਮਤਲਬ ਐਨ ਪ੍ਰੋਪਰ ਬਣਾਉਣਾ ਉਹਨੇ, ਕੰਮ ਕਰਿਆ ਵਾ ਹੋਵੇ ਕਿਤੇ। ਨੋਰਮਲ ਗੱਲ ਹੈ, ਇੰਡੀਆ ਵਾਲਾ ਨਹੀਂ, ਨਵਾਂ ਬੰਦਾ ਨਹੀਂ। ਚਲੋ ਵੀਡੀਓ ਹੈਗੀ, ਜੇ ਕੋਈ ਬੰਦਾ ਕਪਾਚੇ ਹੋਵੇ, ਹੈ ਨਾ, ਪੀਜ਼ਾ ਸ਼ੋਪ 'ਤੇ ਜਾਂ ਜਿਹਦਾ ਪਿੱਸਰੀਏ 'ਤੇ ਕੰਮ ਕਰਦਾ ਹੋਵੇ ਉਹ। ਕਈ ਬੰਦੇ ਆਪਣੇ ਬਹੁਤ ਜਰਮਨ ਪੀਸਾ ਪੂਸਾ ਸਿੱਖ ਕੇ ਆਏ ਹੁੰਦੇ, ਹੈ ਨਾ। ਇੱਕ ਬੰਦਾ ਉਹ ਚਾਹੀਦਾ, ਠੀਕ ਹੈ ਜੀ। ਇੱਕ ਬੰਦਾ ਚਾਹੀਦਾ ਉਹੀ ਰੈਸਟੋਰੈਂਟ 'ਤੇ ਜਿੱਦਾਂ ਬਰਗਰ ਬਣਾਉਣੇ ਆਉਂਦੇ ਹੋਵੇ ਉਹਨੂੰ, ਹੈ ਨਾ, ਬਰਗਰ ਬਣਾਉਣੇ ਆਉਂਦੇ ਹੋਵੇ। ਇਹ ਨਹੀਂ ਹੈਗਾ ਵੀ ਬਰਗਰ ਮੰਨ ਲਓ ਬੰਦੇ ਦੀ ਲੋੜ ਹੈ ਤਾਂ ਹਾਂ ਤੁਸੀਂ ਯੂਟੀਊਬ 'ਤੇ ਦੇਖ ਕੇ ਵੀ ਬਰਗਰ ਕਿੱਦਾਂ ਬਣਦਾ, ਠੀਕ ਹੈ ਜੀ, ਜਾਂ ਪੇਪਰ 'ਤੇ ਦੇਖ ਕੇ ਵੀ ਹਾਂਜੀ ਕਿਹੜੀ ਕਿਹੜੀ ਚੀਜ਼ ਪਾਉਣੀ ਹੈ ਆਪਾਂ। ਇਹ ਨਹੀਂ, ਬੰਦਾ ਪਰਫੈਕਟ ਹੋਵੇ, ਠੀਕ ਹੈ ਜੀ। ਵਧੀਆ ਸੈਲਰੀ ਹੋਊਗੀ, ਰਿਹਾਇਸ਼ ਹੋ ਜੂਗੀ ਦੋਨੇ ਕੰਮਾਂ ਦੇ ਵਿੱਚ, ਠੀਕ ਹੈ ਜੀ। ਇੱਕ ਕੰਮ ਹੈਗਾ ਹੋਰ, ਉਹ ਹੈਗਾ ਜਿੱਦਾਂ ਕੁੜੀ ਵਾਸਤੇ ਕੰਮ ਹੈਗਾ, ਉਹ ਕੁੜੀ ਵਾਸਤੇ ਜਿੱਦਾਂ ਕੁੱਕ ਦੇ ਨਾਲ ਹੈਲਪ ਕਰਨ ਨੂੰ ਜਾਂ ਜਿੱਦਾਂ ਕਿਚਨ ਦੇ ਵਿੱਚ ਭਾਂਡੇ ਭੂੰਡੇ ਧੋਣ ਨੂੰ ਜਾਂ ਜੋ ਵੀ ਜਿੱਦਾਂ ਨਾ ਕੰਮ ਹੈਲ ਐਜ਼ ਏ ਹੈਲਪਰ ਲਾ ਲਓ ਤੁਸੀਂ ਕਿਚਨ ਦੇ ਵਿੱਚ, ਠੀਕ ਹੈ ਜੀ। ਇਹ ਤਿੰਨ ਕੰਮ ਹੈ, ਪਰ ਕੰਮ ਆਉਂਦਾ ਹੋਵੇ ਬੰਦੇ ਨੂੰ ਐਨ ਪਰਫੈਕਟ, ਠੀਕ ਹੈ ਜੀ। ਉਹਨਾਂ ਨੂੰ ਵਧੀਆ ਬੰਦਾ ਚਾਹੀਦਾ, ਵਧੀਆ ਸੈਲਰੀ ਹੋਊਗੀ, ਪੇਪਰ ਹੋਵੇ ਤਾਂ ਵਧੀਆ ਗੱਲ ਹੈ, ਠੀਕ ਹੈ ਜੀ। ਪੇਪਰ ਨਹੀਂ ਹੈਗੇ ਉੱਪਰ ਥੱਲੇ ਚਲੋ ਹੋ ਜਾਊਗਾ, ਪਰ ਬੰਦਾ ਉਹਨਾਂ ਨੂੰ ਪਰਫੈਕਟ ਚਾਹੀਦਾ, ਠੀਕ ਹੈ ਜੀ। ਉਹ ਕਹਿੰਦੇ ਸਾਨੂੰ ਪਰਫੈਕਟ ਬੰਦਾ ਦੇਈਂ ਜਿਹੜੇ ਕੋਲ ਐਕਸਪੀਰੀਅੰਸ ਹੋਵੇ, ਠੀਕ ਹੈ ਜੀ। ਕੰਮ ਹੈਗਾ ਰੇਜੋ ਮਿਲੀਆ ਏਰੀਏ ਦੇ ਵਿੱਚ, ਵਧੀਆ ਤਨਖਾਹ, ਵਧੀਆ ਮਤਲਬ ਪੈਸੇ, ਸਾਰਾ ਜੋ ਵੀ ਸਿਸਟਮ ਹੋਊਗਾ, ਠੀਕ ਹੈ ਜੀ। ਤੇ ਵੀਡੀਓ ਕਰਿਓ ਸ਼ੇਅਰ ਕੰਮ ਵਾਲੀ। ਕੱਲ੍ਹ ਨੂੰ ਇੱਕ ਹੋਰ ਵੀਡੀਓ ਆਉਣੀ ਹੈ, ਠੀਕ ਹੈ ਜੀ। ਕੱਲ੍ਹ ਨੂੰ ਇੱਕ ਹੋਰ ਵੀਡੀਓ ਆਊਗੀ, ਉਹ ਹੈਗਾ ਖੇਤੀ ਦਾ ਕੰਮ ਜਿੱਦਾਂ, ਠੀਕ ਹੈ ਜੀ। ਹਲੇ ਗੱਲ ਚੱਲ ਰਹੀ ਹੈ ਉਹਨਾਂ ਨਾਲ, ਕੱਲ੍ਹ ਨੂੰ ਸਵੇਰੇ ਉਹ ਕਲੀਅਰ ਕਰ ਦੇਣਗੇ ਵੀ ਕੀ ਸਿਸਟਮ ਹੈ, ਕਿੰਨੀ ਤਨਖਾਹ ਹੈ, ਕੀ ਰੇਟ ਹੈ ਘੰਟੇ ਦਾ, ਜਿੰਨਾ ਵੀ ਸਿਸਟਮ ਹੋਇਆ ਸਾਰਾ ਆਪਾਂ ਤੁਹਾਡੀ ਗੱਲ ਕਰਵਾ ਦਾਂਗੇ ਅਗਲੇ ਦੇ ਨਾਲ। ਵੀਡੀਓ ਦੇ ਵਿੱਚ ਕਲੀਅਰ ਦੱਸ ਦਾਂਗੇ ਪਹਿਲਾਂ ਸਾਰਾ ਜੋ ਵੀ ਸਿਸਟਮ ਹੋਇਆ। ਵੀਡੀਓ ਕਰਿਓ ਸ਼ੇਅਰ ਆਪਣੇ ਮਿੱਤਰਾਂ ਨਾਲ ਜਾਂ ਜਿਹਨੂੰ ਵੀ ਲੋੜਵੰਦ ਹੈ, ਠੀਕ ਹੈ ਜੀ। ਅਤੇ ਵੀਰ ਬਣ ਕੇ ਉਹੀ ਬੰਦਾ ਮੈਸੇਜ ਕਰਿਓ ਜਿਹੜਾ ਐਲੀਜੀਬਲ ਹੈ, ਮਤਲਬ ਜਿਹਨੂੰ ਕੰਮ ਆਉਂਦਾ ਹੈ, ਠੀਕ ਹੈ ਜੀ। ਤੁਸੀਂ ਫੋਨ ਕਰਦੇ ਹੈ, ਵਾਰ-ਵਾਰ ਮੈਸੇਜ ਕਰਦੇ, ਅਸੀਂ ਵੀ ਕੰਮਾਂ 'ਤੇ ਹੁੰਦੇ ਹਾਂ, ਠੀਕ ਹੈ ਜੀ। ਆਪਾਂ ਨੇ ਕੋਈ ਏਜੰਸੀ ਨਹੀਂ ਖੋਲ੍ਹੀ ਵੀ ਉਰੇ, ਇਹ ਸਿਰਫ ਇੱਕ ਮੰਨ ਲਓ ਸੋਸ਼ਲ ਮੀਡੀਆ ਹੋ ਗਿਆ ਜਾਂ ਕੋਈ ਹੋਰ ਪਲੇਟਫਾਰਮ ਰਾਹੀਂ ਕਿਸੇ ਨਾ ਕਿਸੇ ਦੀ ਮਦਦ ਹੋ ਜਾਂਦੀ ਹੈ, ਠੀਕ ਹੈ ਜੀ। ਤੁਸੀਂ ਇਹ ਗੱਲ ਸਮਝਿਆ ਕਰੋ, ਅਸੀਂ ਵੀ ਫੈਮਿਲੀ ਵਾਲੇ ਹਾਂ, ਅਸੀਂ ਵੀ ਕੰਮ ਕਾਰ ਕਰਦੇ ਹਾਂ, ਅਸੀਂ ਕੋਈ ਏਜੰਸੀ ਨਹੀਂ ਖੋਲ੍ਹੀ ਹੋਈ ਵੀ ਹਾਂਜੀ ਦ ਤਨਖਾਹ 'ਚੋਂ ਪੰਜ ਪਰਸੈਂਟ ਸਾਡਾ ਜਾਂ ਦਸ ਪਰਸੈਂਟ ਸਾਡਾ, ਠੀਕ ਹੈ ਜੀ। ਆਪਾਂ ਸਿਰਫ ਇੱਕ ਹੈਲਪ ਕਰਦੇ ਹਾਂ ਕਿਸੇ ਨਾ ਕਿਸੇ ਦਾ ਜਰੀਆ, ਅਸੀਂ ਕਿਸੇ ਦੇ ਜਰੀਏ ਰਾਹੀਂ ਆਪਾਂ ਕੰਮਾਂ 'ਤੇ ਲੱਗੇ ਸੀ, ਸਾਨੂੰ ਐ ਵੀ ਚਲੋ ਚਾਰ ਭਾਈ ਜਾਣਦੇ ਆ, ਜੋ ਵੀ ਹੈ ਸਰਕਲ ਜਿੱਦਾਂ ਦਾ ਵੀ ਆਪਾਂ ਦੱਸ ਦਈਦਾ, ਠੀਕ ਹੈ ਜੀ। ਅਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਅਤੇ ਜਿਹੜੇ ਬੰਦੇ ਚੈਨਲ ਪਰ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲੇ ਘੰਟੀ ਵਾਲਾ ਬਟਨ ਦੱਬ ਦਿਓ, ਠੀਕ ਹੈ ਜੀ। ਉਹਦੇ ਨਾਲ ਤੁਹਾਨੂੰ ਆਨਲਾਈਨ ਜਿਹੜੀਆਂ ਵੀ ਵੀਡੀਓਜ਼ ਹੋਣਗੀਆਂ ਸਭ ਦੀ ਜਾਣਕਾਰੀ ਜਾਂ ਨੋਟੀਫਿਕੇਸ਼ਨ ਪਹੁੰਚ ਜਿਆ ਕਰੂਗਾ ਤੁਹਾਡੇ ਤੱਕ। ਅਤੇ ਹੋਰ ਕੋਈ ਕੰਮ ਵਾਲੀ ਵੀਡੀਓ, ਬਾਕੀ ਕੱਲ੍ਹ ਨੂੰ ਵੀਡੀਓ ਆਊਗੀ ਕੰਮ ਵਾਲੀ, ਗੱਲ ਕਲੀਅਰ ਕਰਕੇ ਚੈਨਲ 'ਤੇ ਅਪਲੋਡ ਕਰਾਂਗੇ। ਧੰਨਵਾਦ ਸਾਰਿਆਂ ਦਾ।